ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਅੱਜ ਸ਼ਹਾਦਤ ਵਾਲਾ ਦਿਵਸ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਕੱਲ ਵੀ ਔਰ ਪਰਸੋਂ ਵੀ ਉਹਨਾਂ ਦੇ ਸਬੰਧ ਵਿੱਚ ਮੈਂ ਇੱਕ ਬੇਨਤੀ ਕੀਤੀ ਸੀ। ਉਂਝ ਤਾਂ ਭੱਟ ਸਾਹਿਬਾਨਾਂ ਦੇ ਅੰਮ੍ਰਿਤ ਬਚਨ ਨਿਰੰਤਰ ਆਪ ਜੀ ਕੀਰਤਨ ਵੀ ਸਰਵਣ ਕਰਦੇ ਪਏ ਹੋ। ਕੱਲ ਆਪ ਜੀ ਦੇ ਸਨਮੁਖ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਰਹਿਮਤ ਹੈ ਸਾਡੇ ਉੱਤੇ, ਮੈਂ ਪਰਸੋਂ ਕਿਹਾ ਸੀ, ਚਲੋ ਸ਼ਬਦ ਵਰਤੇ ਸਨ ਆਪਣੇ ਕੋਲੋਂ ਕਿ ਗੁਰੂ ਅਰਜਨ ਦੇਵ ਮਹਾਰਾਜ ਗੁਰਬਾਣੀ ਦੇ ਪੁੰਜ ਨੇ, ਗੁਰੂ ਅਰਜਨ ਦੇਵ ਮਹਾਰਾਜ ਕੁਰਬਾਨੀ ਦੇ ਪੁੰਜ ਨੇ, ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਮਿਹਰਬਾਨੀ ਦੇ ਵੀ ਪੁੰਜ ਨੇ। ਗੁਰਬਾਣੀ ਦੇ ਪੁੰਜ ਨੇ।